ਭਾਜੀ ਸਾਡਾ ਮੋਕਸ਼ ਮਾਡਲ ਹੈਗਾ, ਹਾਥੀ ਵੀ ਇਹਨੂੰ ਨਹੀਂ ਤੋੜ ਸਕਦਾ, ਬੁਲਟ ਪ੍ਰੂਫ ਦਰਵਾਜ਼ਾ ਹੈਗਾ ਭਾਜੀ, ਟੈਸਟਡ ਦਰਵਾਜ਼ਾ ਹੈਗਾ। ਬਾਰਾਂ ਤੋਂ ਬੱਤੀ ਬੋਰ ਦੀ ਗੋਲੀ ਭਾਜੀ ਇਹਦੇ ਚੋਂ ਪਾਰ ਨਹੀਂ ਹੋ ਸਕਦੀ। ਭਾਜੀ ਇਹ ਹੈਗਾ ਸਾਡਾ ਲੋਕੇਸ਼ ਮਾਡਲ ਭਾਜੀ, ਟੂ ਇਨ ਵਨ ਮਾਡਲ ਹੈ। ਆਹ ਦੇਖੋ, ਆਹ ਦੇਖੋ, ਇੱਕ ਦਰਵਾਜ਼ਾ ਦੋ ਫੀਚਰ ਭਾਜੀ, ਜਾਲੀ ਹੈ ਵਿੱਚ, ਸਿੰਗਲ ਦਰਵਾਜ਼ਾ ਲਗਾਓ ਤੇ ਜਾਲੀ ਦਾ ਵੀ ਲੁਤਫ ਉਠਾਓ। ਹਰੇਕ ਦਰਵਾਜ਼ੇ ਵਿੱਚ ਨੌ ਤੋਂ ਲੈ ਕੇ ਸੋਲਾਂ ਪਿੰਨਾਂ ਜੀ, ਆਹ ਤਿੰਨ, ਆਹ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਆਹ ਇੱਕ ਉੱਪਰ ਵੀ ਹੈਗੀ, ਸੋਲਾਂ ਪਿੰਨਾਂ ਭਾਜੀ, ਸੋਲਾਂ ਪਿੰਨਾਂ।
ਜਿਸ ਤਰ੍ਹਾਂ ਪਾਲਿਸ਼ ਵੇਖ ਰਹੇ ਆ, ਬੜੀ ਸੋਹਣੀ ਆ, ਇਹ ਮਤਲਬ ਵੀਹ ਸਾਲ ਖਰਾਬ ਨਹੀਂ ਹੋਣੀ।
ਹਾਂਜੀ ਹਾਂਜੀ ਭਾਜੀ, ਪਾਊਡਰ ਕੋਟਿੰਗ, ਪਾਊਡਰ ਕੋਟਿੰਗ ਕਹਿੰਦੇ ਆ ਇਹਨੂੰ, ਭੱਠੇ ਵਾਲਾ ਪੇਂਟ ਕਹਿੰਦੇ ਆ। ਇਹ ਜਿੱਦਾਂ ਗੱਡੀਆਂ ਨੂੰ ਪੇਂਟ ਕੀਤਾ ਹੁੰਦਾ, ਸੇਮ ਪ੍ਰੋਸੈਸ ਨਾਲ ਇਹਨਾਂ ਦਰਵਾਜ਼ਿਆਂ ਨੂੰ ਪੇਂਟ ਕੀਤਾ ਹੋਇਆ। ਇਹ ਬ੍ਰਸ਼ ਵਾਲਾ ਪੇਂਟ ਨਹੀਂ ਹੈ ਜਾਂ ਫਿਰ ਸਪਰੇਅ ਪੇਂਟ ਨਹੀਂ ਹੈ, ਇਹ ਪਾਊਡਰ ਕੋਟਿੰਗ ਹੈ। ਪਾਊਡਰ ਕੋਟਿੰਗ ਆਪਣੇ ਆਪ ਜੀ ਪੰਦਰਾਂ ਵੀਹ ਸਾਲ ਉਹਦੀ ਲਾਈਫ ਹੈ ਕੰਪਨੀ ਵੱਲੋਂ ਕਿ ਇਹਨੂੰ ਕੁਝ ਨਹੀਂ ਹੋਣਾ। ਰਾਇਲ ਟਵਿਨ ਮਾਡਲ ਹੈਗਾ ਜੀ, ਜਾਲੀ ਵਾਲਾ ਪੱਲਾ, ਦਸ ਇੰਚੀ ਚੌਖਟ ਹੈਗੀ ਹੈ ਭਾਜੀ ਇਹਦੀ। ਜਿੱਥੇ ਡਬਲ ਪਰਦੀ ਦੀ ਦੀਵਾਰ ਆਊਗੀ ਉੱਥੇ ਇਹ ਪੱਲਾ ਲੱਗ ਸਕਦਾ ਜੀ। ਦਸ ਇੰਚ ਚੌੜੀ ਚੌਖਟ ਹੈ, ਬਾਕੀ ਸਾਰੇ ਸਿੰਗਲ ਪਰਦੀ ਤੇ ਲੱਗ ਸਕਦੇ। ਇਹਦੇ ਵਾਸਤੇ ਦਸ ਇੰਚੀ ਦੀ ਦੀਵਾਰ ਚਾਹੀਦੀ ਭਾਜੀ। ਮੇਨ ਡੋਰ ਹੈ, ਮੇਨ ਐਂਟਰੈਂਸ ਡੋਰ ਹੈਗਾ, ਡਬਲ ਪੱਲਾ ਮਿਲੂਗਾ ਭਾਜੀ। ਅੰਦਰਲਾ ਪੱਲਾ ਸੋਲਿਡ ਹੈ, ਬਾਹਰ ਵਾਲਾ ਪੱਲਾ ਜਾਲੀ ਵਾਲਾ ਪੱਲਾ ਹੋਏਗਾ।
ਸੋ ਦੋਸਤੋ, ਜੇਕਰ ਤੁਸੀਂ ਵੀ ਕੋਈ ਕੋਠੀ ਬਣਾ ਰਹੇ ਜੇ, ਵਿਲਾ ਬਣਾ ਰਹੇ ਜੇ, ਪੈਂਟ ਹਾਊਸ ਬਣਾ ਰਹੇ ਜੇ, ਤਾਂ ਅੱਜ ਦੀ ਵੀਡੀਓ ਸਾਡੇ ਭਰਾਵਾਂ ਲਈ, ਸਾਡੀਆਂ ਭੈਣਾਂ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ, ਕਿਉਂਕਿ ਆ ਜਿਹੜੇ ਦਰਵਾਜ਼ੇ ਤੁਸੀਂ ਵੇਖ ਰਹੇ ਜੇ, ਇਹ ਇਹੋ ਜਿਹੇ ਦਰਵਾਜ਼ੇ ਆ ਵੀ ਨਾ ਤਾਂ ਇਹਨਾਂ ਨੂੰ ਸਿਉਂਕ ਲੱਗਣ ਵਾਲੀ ਆ, ਸਾਰੀ ਉਮਰ ਵਰਤੀ ਜਾਓ, ਪਾਣੀ ਦਾ ਇਸ ਤੇ ਕੋਈ ਅਸਰ ਨਹੀਂ, ਵਾਟਰ ਰੈਜ਼ਿਸਟੈਂਟ ਆ। ਸੋ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਫਾਇਰ ਰੈਜ਼ਿਸਟੈਂਟ ਵੀ ਆ, ਇਹਨਾਂ ਨੂੰ ਅੱਗ ਵੀ ਨਹੀਂ ਲੱਗ ਸਕਦੀ। ਤੇ ਇਹ ਭਾਜੀ ਦੇ ਨਾਲ ਗੱਲਬਾਤ ਕਰਾਂਗੇ ਕਿ ਭਾਜੀ ਇਹ ਕੀ ਕਾਢ ਕੱਢ ਲਿਆਂਦੀ ਆ ਵੀ ਇਹੋ ਜਿਹੀ ਕਿਹੜੀ ਲੱਕੜ ਆ ਗਈ ਆ ਵੀ ਜਿਹਨੂੰ ਨਾ ਤਾਂ ਅੱਗ ਲੱਗ ਸਕਦੀ, ਪਾਣੀ ਦਾ ਕੋਈ ਅਸਰ ਨਹੀਂ, ਸਿਉਂਕ ਨਹੀਂ ਲੱਗਣੀ, ਇਹ ਕੀ ਚੀਜ਼ ਲਿਆਂਦੀ ਆ ਫਿਰ?
ਪਹਿਲਾਂ ਤਾਂ ਭਾਜੀ ਤੁਹਾਡੇ ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ। ਇਹ ਭਾਜੀ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਲੱਕੜ ਨਹੀਂ ਹੈਗੀ, ਇਹ ਐਕਚੁਅਲੀ ਜੀਆਈ ਮੈਟਲ ਹੈ, ਇਹ ਲੋਹੇ ਦੇ ਦਰਵਾਜ਼ੇ।
ਆ ਭਾਜੀ ਕੀ ਗੱਲ ਕਰਨ ਦੇ ਜੀ, ਇਹ ਤਾਂ ਲੱਕੜ ਵਰਗਾ ਯਾਰ ਬਿਲਕੁਲ।
ਭਾਜੀ ਇਹਨਾਂ ਦੀ ਸਾਊਂਡ ਲੱਕੜ ਵਰਗੀ ਆਏਗੀ, ਬਟ ਇਹ ਹੈਗੇ ਮੈਟਲ ਦੇ ਦਰਵਾਜ਼ੇ, ਜੀਆਈ ਮੈਟਲ ਕਹਿ ਲਓ। ਨਾ ਇਹਨਾਂ ਨੂੰ ਸਿਉਂਕ ਲੱਗਣੀ ਆ, ਨਾ ਇਹਨਾਂ ਤੇ ਪਾਣੀ ਦਾ ਕੋਈ ਅਸਰ ਹੈ, ਨਾ ਹੀ ਇਹਨਾਂ ਨੂੰ ਅੱਗ ਨਾਲ ਕੋਈ ਫਰਕ ਪੈਂਦਾ ਜੀ।
ਤੇ ਭਾਜੀ ਇਸ ਦੀ ਮਜ਼ਬੂਤੀ ਵਗੈਰਾ ਕਿਸ ਤਰ੍ਹਾਂ ਦੀ ਰਹਿਣ ਵਾਲੀ ਆ?
ਭਾਜੀ ਦਰਵਾਜ਼ਿਆਂ ਦੀ ਮਜ਼ਬੂਤੀ ਦੀ ਗੱਲ ਕਰੀਏ, ਆਹ ਦੇਖੋ, ਆਹ ਤਿੰਨ ਇੰਚ ਮੋਟਾ ਦਰਵਾਜ਼ਾ ਹੈਗਾ ਭਾਜੀ। ਲੌਕਿੰਗ ਸਿਸਟਮ ਚੈੱਕ ਕਰੋ, ਇੱਕ ਵਾਰ ਚਾਬੀ ਘੁਮਾਓ ਤੁਸੀਂ, ਆਹ ਦੋ ਪਿੰਨਾਂ, ਇੱਥੇ ਦੋ ਪਿੰਨ, ਤਿੰਨ ਪਿੰਨਾਂ, ਇੱਥੇ ਦੋ ਪਿੰਨਾਂ, ਉੱਪਰ ਦੋ ਪਿੰਨਾਂ। ਸਿਕਿਉਰਿਟੀ ਸਿਕਿਉਰਿਟੀ ਹੈ ਭਾਜੀ, ਚੋਰ ਦੀ ਹਾਲਤ ਖਰਾਬ ਹੋ ਜਾਏਗੀ ਭਾਜੀ ਇਹਨੂੰ ਤੋੜਨ ਵਾਸਤੇ।
ਭਾਜੀ ਬਿਲਕੁਲ ਯਾਰ, ਮੈਂ ਤਾਂ ਲੌਕ ਦੀ ਕੁਆਲਿਟੀ ਵੇਖ ਕੇ ਬੜੀ। ਤੇ ਆਹ ਭਾਜੀ ਇਸ ਤਰ੍ਹਾਂ ਆਹ ਆਹ ਕੀ ਚੀਜ਼ ਹੈ, ਇਹ ਵੀ ਪੱਲਾ ਲੌਕ ਹੈ,
ਇਹ ਭਾਜੀ ਜੇਲੇ ਤੁਸੀਂ ਚਾਰ ਫੁੱਟ 'ਚ ਕੋਈ ਵੀ ਦਰਵਾਜ਼ਾ ਲੈਂਦੇ ਹੋ, ਇਸ ਤਰ੍ਹਾਂ ਮਦਰ ਐਂਡ ਸਨ ਕਨਸੈਪਟ 'ਚ ਆਊਗਾ, ਇੱਕ ਵੱਡਾ ਪੱਲਾ ਆਏਗਾ, ਇੱਕ ਛੋਟਾ ਪੱਲਾ ਆਏਗਾ।
ਇਹ ਵੀ ਖੁੱਲ ਜਾਂਦਾ।
ਛੋਟੇ ਪੱਲੇ, ਹਾਂਜੀ ਹਾਂਜੀ, ਆਹ ਦੇਖੋ ਜੀ, ਜਿੱਲੇ ਕੋਈ ਵਿਆਹ ਸ਼ਾਦੀ ਫੰਕਸ਼ਨ ਪਾਰਟੀ ਹੋਏਗੀ ਤਾਂ ਹੀ ਤੁਸੀਂ ਇਹਨੂੰ ਪੱਲੇ ਨੂੰ ਖੋਲ੍ਹਣਾ ਹੈ, ਨਹੀਂ ਤਾਂ ਇਸ ਪੱਲੇ ਨਾਲ ਤੁਸੀਂ ਆਣਾ ਜਾਣਾ ਕਰ ਸਕਦੇ ਹੋ ਜੀ।
ਤਾਂ ਭਾਜੀ ਇਸ ਤੋਂ ਇਲਾਵਾ ਹੋਰ ਡਿਜ਼ਾਈਨਿੰਗ ਦਿਖਾਓ ਵੀ ਡਿਜ਼ਾਈਨਿੰਗ ਕਿਸ ਤਰ੍ਹਾਂ ਦੀ ਰਹਿਣ ਵਾਲੀ ਆ।
ਆਹ ਦੇਖੋ ਭਾਜੀ, ਆਹ ਦੇਖੋ, ਆਪਣੇ ਕੋਲ ਆਹ ਉਤਸਵ ਜ਼ੀਰੋ ਜ਼ੀਰੋ ਇੱਕ ਮਾਡਲ ਹੈ ਜੀ, ਅੰਦਰ ਬਾਹਰ ਸੇਮ ਡਿਜ਼ਾਈਨ ਜੀ, ਸੇਮ ਮਿਲੂਗਾ। ਆਹ ਉਤਸਵ ਪਲੇਨ ਮੋਡ ਭਾਜੀ, ਆ ਵੀ ਤਿੰਨ ਇੰਚ ਮੋਟਾ ਦਰਵਾਜ਼ਾ ਜੀ, ਸਿਕਿਉਰਿਟੀ 'ਚ ਸਾਰਿਆਂ ਦੇ ਫੀਚਰ ਸੇਮ ਮਿਲੂਗੇ, ਸੱਤ ਸੱਤ ਚਾਬੀਆਂ ਦੇ ਨਾਲ।
ਭਾਜੀ ਮੋਟਾਈ ਤਾਂ ਇਹਦੀ ਵੀ ਬਹੁਤ ਆ ਯਾਰ।
ਤੇ ਭਾਜੀ, ਜਿਸ ਤਰ੍ਹਾਂ ਵੇਖ ਰਹੇ ਆ ਕਿ ਚੁਗਾਠ ਦਾ ਕਨਸੈਪਟ ਬੜਾ ਵਧੀਆ, ਕਿ ਜਿਸ ਤਰ੍ਹਾਂ ਚੁਗਾਠ ਵੇਖ ਰਹੇ ਆ ਦਰਵਾਜ਼ੇ ਦੇ ਨਾਲ ਮੈਚਿੰਗ ਆ, ਦਰਵਾਜ਼ੇ ਦੇ ਨਾਲ ਚੁਗਾਠ ਸਾਰਾ ਕੁਝ ਮਿਲੂਗਾ ਤੁਹਾਡੇ ਕੋਲ?
ਭਾਜੀ ਇਹਦੇ 'ਚ ਤੁਹਾਨੂੰ ਕੰਪਲੀਟ ਦਰਵਾਜ਼ਾ ਦਵਾਂਗੇ, ਚੌਖਟ, ਹੈਂਡਲ, ਕੁੰਡਾ, ਕਬਜ਼ਾ, ਚਾਬੀ, ਤਾਲਾ ਸਭ ਕੁਝ ਹੀ ਮਿਲੂਗਾ ਜੀ। ਬਾਹਰੋਂ ਕੁਝ ਤੁਸੀਂ ਲੈਣਾ ਹੀ ਨਹੀਂ। ਤੁਸੀਂ ਬਸ ਜਿਹੜੇ ਆਪਣੀ ਨੀਹਾਂ ਦੀ ਭਰਾਈ ਕਰ ਲਈ, ਡੀਪੀਸੀ ਲੈਵਲ ਤੇ ਪਹੁੰਚ ਗਏ, ਉਸੇ ਵੇਲੇ ਸਾਨੂੰ ਕੰਟੈਕਟ ਕਰ ਲੈਣਾ ਜੀ। ਆਪਾਂ ਤੁਹਾਡੀ ਡਰਾਇੰਗ ਪੜ੍ਹ ਕੇ ਸਾਰਾ ਕੇਸ ਤੁਹਾਨੂੰ ਸਮਝਾ ਦੇਣਾ। ਜਿੱਥੇ ਜਿੱਥੇ ਤੁਹਾਡੇ ਆਰਕੀਟੈਕਚਰ ਨੇ ਜੋ ਜੋ ਸਾਈਜ਼ ਦੱਸੇ ਹੋਏ ਆ, ਉਹੀ ਆਪਾਂ ਤੁਹਾਨੂੰ ਕਹਿ ਕੇ ਛਡਵਾ ਦੇਣੇ ਆ। ਤੁਸੀਂ ਉਹ ਤਿਆਰ ਕਰਾ ਕੇ ਦੇਣਾ, ਤੁਹਾਡੇ ਦਰਵਾਜ਼ੇ ਘਰੇ ਆ ਕੇ ਲੱਗ ਜੂਗੇ ਜੀ।
ਤਾਂ ਬਿਲਕੁਲ ਭਾਜੀ, ਇੱਕ ਆਹ ਦਰਵਾਜ਼ਾ ਬਹੁਤ ਸੋਹਣਾ ਯਾਰ, ਇਹ ਮੈਨੂੰ ਜ਼ਰੂਰ ਦਿਖਾਉਣਾ।
ਇਹ ਭਾਜੀ ਇਹ ਹੈਗਾ ਸਾਡਾ ਲੋਕੇਸ਼ ਮਾਡਲ ਭਾਜੀ, ਟੂ ਇਨ ਵਨ ਮਾਡਲ ਹੈ। ਆਹ ਦੇਖੋ, ਆਹ ਦੇਖੋ, ਇੱਕ ਦਰਵਾਜ਼ਾ ਦੋ ਫੀਚਰ ਭਾਜੀ। ਜਾਲੀ ਹੈ ਵਿੱਚ, ਸਿੰਗਲ ਦਰਵਾਜ਼ਾ ਲਗਾਓ ਤੇ ਜਾਲੀ ਦਾ ਵੀ ਲੁਤਫ ਉਠਾਓ। ਦੋ ਪੱਲੇ, ਅਲੱਗ-ਅਲੱਗ ਪੱਲੇ ਲਵਾਉਣ ਦੀ ਲੋੜ ਹੀ ਨਹੀਂ। ਜੇ ਤੁਹਾਨੂੰ ਇਹ ਮਾਡਲ ਪਸੰਦ ਹੈ ਭਾਜੀ, ਇਹ ਵੀ ਮਿਲ ਜਾਂਦਾ ਸਾਡੇ ਕੋਲ।
ਸੋ ਬਿਲਕੁਲ ਯਾਰ, ਚੀਜ਼ਾਂ ਬਹੁਤ ਸੋਹਣੀਆਂ ਜੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਕਿਉਂਕਿ ਫਾਇਦਾ ਬਹੁਤ ਵੱਡਾ ਤੁਹਾਡਾ ਹੋਣਾ ਵਾ। ਜਿਸ ਤਰ੍ਹਾਂ ਕਿ ਆ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਤੇ ਫੈਂਸੀ ਹੈਗਾ ਹੀ ਹੈਗਾ ਵਾ। ਆਹ ਜਾਲੀ ਆ ਯਾਰ, ਇੱਧਰ ਦਿਖਾ ਦਿਓ ਇੱਥੋਂ ਭਾਜੀ।
ਆ two in one two in one model ਹੈ ਭਾਜੀ ਆ ਸਾਡਾ। ਆਹ ਦੇਖੋ, ਵਿੰਡੋ ਡੋਰ ਕਹਿੰਦੇ ਆ ਇਹਨੂੰ।
ਸੋ ਬਿਲਕੁਲ ਜਿਸ ਤਰ੍ਹਾਂ ਫਰੰਟ ਤੇ ਲਾਉਣਾ ਨਾ ਤੁਸੀਂ ਤੇ ਜਾਲੀ ਚਾਹੀਦੀ ਹੈ, ਇੱਧਰ ਵੇਖੋ ਕਿ ਤਾਜ਼ੀ ਹਵਾ ਆਉਂਦੀ ਰਵੇ, ਆਹ ਲਾ ਲਓ ਯਾਰ। ਤੇ ਬਾਕੀ ਯਾਰ ਆਹ ਚੀਜ਼ ਮੈਨੂੰ ਬੜੀ ਵਧੀਆ ਲੱਗੀ ਕਿ ਲੌਕ।
ਆਹ ਲੌਕਿੰਗ ਫੀਚਰ ਦੇਖੋ ਜੀ, ਸਾਰਿਆਂ 'ਚ ਪਿੰਨਾ ਹੀ ਪਿੰਨਾ, ਦੋ ਪਿੰਨਾ, ਤਿੰਨ ਪਿੰਨਾ, ਦੋ ਪਿੰਨਾ, ਦੋ ਆ ਉੱਪਰ ਭਾਜੀ।
ਸੋ ਬਿਲਕੁਲ ਸਿਕਿਉਰਿਟੀ ਪੂਰੀ ਆ ਇਹਨਾਂ ਦਰਵਾਜ਼ਿਆਂ ਦੀ। ਤੇ ਭਾਜੀ ਹੋਰ ਵੀ ਸਾਨੂੰ
ਆਹ ਚੱਕੋ ਭਾਜੀ, ਆਹ ਹੋਰ ਮਾਡਲ ਆ ਗਿਆ ਜੀ, ਉਤਸਵ ਜ਼ੀਰੋ ਜ਼ੀਰੋ ਦੋ ਮਾਡਲ, ਅੰਦਰ ਬਾਹਰ ਸੇਮ ਡਿਜ਼ਾਈਨ ਮਿਲੂਗਾ ਭਾਜੀ। ਦੂਸਰੀ ਗੱਲ ਭਾਜੀ, ਇਹਨਾਂ ਤੇ ਜਿਹੜਾ ਇਹ ਪੇਂਟ ਕੀਤਾ ਹੋਇਆ, ਪਾਊਡਰ ਕੋਟਡ ਪੇਂਟ ਹੈ ਭਾਜੀ। ਇਹਨੂੰ ਵੀਹ ਸਾਲ ਦੀ ਗਾਰੰਟੀ, ਇਹਨੂੰ ਕੁਝ ਨਹੀਂ ਹੋਣ ਲੱਗਾ, ਕਿਤੇ ਨਹੀਂ ਜਾਣ ਲੱਗਾ ਪੇਂਟ। ਤੁਹਾਡੇ ਹੋਲੀ ਦੀਵਾਲੀ ਦੇ ਸਾਰੇ ਖਰਚੇ ਬਚ ਗਏ।
ਜਿਸ ਤਰ੍ਹਾਂ ਭਾਜੀ ਇਹ ਦੇਖ ਰਹੇ ਆ ਹੁਣ, ਜਿਸ ਤਰ੍ਹਾਂ ਮੰਨ ਲਓ ਕਿ ਪੂਰਾ ਮਤਲਬ ਵੇਖਣ ਦੇ ਵਿੱਚ ਯਾਰ ਕੋਈ ਜੱਜ ਹੀ ਨਹੀਂ ਕਰ ਸਕਦਾ ਕਿ ਮਤਲਬ ਇਹ ਕੀ ਆ। ਇਹ ਤੁਸੀਂ ਮੈਨੂੰ ਦੱਸਿਆ ਤੇ ਪਤਾ ਲੱਗਾ, ਕਿਉਂਕਿ ਮੈਂ ਬੜੀ ਤਸੱਲੀ ਨਾਲ ਪਹਿਲੋਂ ਚੈੱਕ ਕੀਤਾ, ਮੈਨੂੰ ਤਾਂ ਲੱਕੜ ਹੀ ਲੱਗੀ।
ਹਾਂਜੀ ਹਾਂਜੀ
ਤਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਜੀ ਕਿ ਆਹ ਹੁਣ ਜਿਸ ਤਰ੍ਹਾਂ ਪਾਲਿਸ਼ ਵੇਖ ਰਹੇ ਆ, ਬੜੀ ਸੋਹਣੀ ਆ, ਇਹ ਮਤਲਬ ਵੀਹ ਸਾਲ ਖਰਾਬ ਨਹੀਂ ਹੋਣੀ।
ਹਾਂਜੀ ਹਾਂਜੀ ਭਾਜੀ ਪਾਊਡਰ ਕੋਟਿੰਗ ਪਾਊਡਰ ਕੋਟਿੰਗ ਕਹਿੰਦੇ ਆ ਇਹਨੂੰ, ਭੱਠੇ ਵਾਲਾ ਪੇਂਟ ਕਹਿੰਦੇ ਆ। ਇਹ ਜਿੱਦਾਂ ਗੱਡੀਆਂ ਨੂੰ ਪੇਂਟ ਕੀਤਾ ਹੁੰਦਾ, ਸੇਮ ਪ੍ਰੋਸੈਸ ਨਾਲ ਇਹਨਾਂ ਦਰਵਾਜ਼ਿਆਂ ਨੂੰ ਪੇਂਟ ਕੀਤਾ ਹੋਇਆ। ਇਹ ਬ੍ਰਸ਼ ਵਾਲਾ ਪੇਂਟ ਨਹੀਂ ਹੈ ਜਾਂ ਫਿਰ ਸਪਰੇਅ ਪੇਂਟ ਨਹੀਂ ਹੈ, ਇਹ ਪਾਊਡਰ ਕੋਟਿੰਗ ਹੈ। ਪਾਊਡਰ ਕੋਟਿੰਗ ਆਪਣੇ ਆਪ 'ਚ ਪੰਦਰਾਂ ਵੀਹ ਸਾਲ ਉਹਦੀ ਲਾਈਫ ਹੈ ਕੰਪਨੀ ਵੱਲੋਂ ਕਿ ਇਹਨੂੰ ਕੁਝ ਨਹੀਂ ਹੋਣਾ।
ਤੇ ਭਾਜੀ ਜਿਸ ਤਰ੍ਹਾਂ ਡਬਲ ਪੱਲੇ ਦੇ ਵਿੱਚ ਵੀ ਦਰਵਾਜ਼ੇ ਹੁੰਦੇ ਆ ਆਪਣੇ ਕੋਲ?
ਬਿਲਕੁਲ ਭਾਜੀ, ਅੱਗੇ ਆ ਜਾਓ ਜੀ। ਆਹ ਦੇਖੋ, ਮੌਰਿਆ ਜ਼ੀਰੋ ਜ਼ੀਰੋ ਚਾਰ M O D zero ਚਾਰ ਮਾਡਲ ਆ ਗਿਆ ਜੀ, ਸੱਤ ਬਾਈ ਪੰਜ ਦਾ ਡੋਰ, ਤਿੰਨ ਇੰਚ ਮੋਟਾ, ਡਬਲ ਪੱਲਾ, ਇਕੁਅਲ ਸਾਈਜ਼ ਦਾ ਭਾਜੀ।
ਸੋ ਬਿਲਕੁਲ ਇੱਧਰ ਭਾਜੀ ਪੱਲੇ ਦਿਖਾਓ ਕਿੱਡੇ ਸ਼ਾਨਦਾਰ ਹੈ ਯਾਰ। ਜਿਹੜੀ ਆਹ ਚੀਜ਼ ਹੈ ਨਾ ਮੋਟਾਈ, ਆਹ ਵੇਖੋ, ਇੱਥੋਂ ਪਤਾ ਲੱਗਦਾ ਮਜ਼ਬੂਤੀ ਦਾ ਕਿ ਵਾਕਈ ਕਾਇਮ ਕੁਆਲਿਟੀ ਭਾਜੀ ਤੁਹਾਡੇ ਵਾਸਤੇ ਲਿਆਏ ਆ। ਲੋਕੇਸ਼ਨ ਬੜੀ ਬੰਬ ਆ, ਸਾਰੇ ਹਿਮਾਚਲ ਵਾਲੇ ਭਰਾ ਵੀ ਇੱਥੇ ਪਹੁੰਚ ਸਕਦੇ ਆ, ਪੰਜਾਬ ਵਾਲਿਆਂ ਲਈ ਵੀ ਲਾਗੇ ਆ। ਭਾਜੀ ਥੋੜਾ ਲੋਕੇਸ਼ਨ ਦਾ ਇੱਕ ਵਾਰੀ ਜ਼ਰੂਰ ਦੱਸਣਾ ਚੱਲਦੀ ਵੀਡੀਓ 'ਚ।
ਲੋਕੇਸ਼ਨ ਭਾਜੀ ਆਪਣੀ ਤਲਵਾੜਾ ਤੋਂ ਮੁਬਾਰਕਪੁਰ ਰੋਡ ਤੇ ਸ਼ਾਪ ਹੈਗੀ ਆ, ਸਟੇਟ ਹਾਈਵੇ ਪੱਚੀ ਦੇ ਉੱਤੇ।
ਉਹ ਆਪਣੀ ਜਿਹੜੇ ਡਿਸਟ੍ਰਿਕਟ ਕਾਂਗੜਾ ਦੇ ਵਿਊਅਰਸ ਹੈਗੇ ਆ, ਉਹਨਾਂ ਵਾਸਤੇ ਸਿਰਫ ਛੇ ਸੱਤ ਕਿਲੋਮੀਟਰ ਹੀ ਪਊਗਾ ਤੇ ਜਿਹੜੇ ਊਨੇ ਵਾਲੇ ਹੈਗੇ ਆ, ਉਹਨਾਂ ਵਾਸਤੇ ਤਕਰੀਬਨ ਤੇਰਾਂ ਚੌਦਾਂ ਕਿਲੋਮੀਟਰ ਦੂਰੀ ਤੇ ਆ ਆਪਾਂ ਭਾਜੀ।
ਸੋ ਬਿਲਕੁਲ ਦਰਵਾਜ਼ੇ ਤੁਹਾਨੂੰ ਸਾਰੇ ਦਿਖਾ ਰਹੇ ਆ। ਤੇ ਭਾਜੀ, ਆਹ ਦਰਵਾਜ਼ਾ ਬੜਾ ਵੱਖਰਾ ਜਿਹਾ ਵਾ, ਇਹਦੀ ਕੀ ਖਾਸੀਅਤ ਹੈ, ਇਹ ਦੱਸੋ ਜਰਾ।
ਇਹ ਭਾਜੀ ਸਾਡਾ ਮੋਕਸ਼ ਮਾਡਲ ਹੈਗਾ, ਹਾਥੀ ਵੀ ਇਹਨੂੰ ਨਹੀਂ ਤੋੜ ਸਕਦਾ। ਬੁਲਟ ਪ੍ਰੂਫ ਦਰਵਾਜ਼ਾ ਹੈਗਾ ਭਾਜੀ, ਟੈਸਟਡ ਦਰਵਾਜ਼ਾ ਹੈਗਾ। ਬਾਰਾਂ ਤੋਂ ਬੱਤੀ ਬੋਰ ਦੀ ਗੋਲੀ ਭਾਜੀ ਇਹਦੇ ਚੋਂ ਪਾਰ ਨਹੀਂ ਹੋ ਸਕਦੀ, ਭਾਵੇਂ ਬੰਦਾ ਕਿੰਨਾ ਵੀ ਜ਼ੋਰ ਲਾ ਲੇ।
ਓਕੇ, ਬੁਲੇਟ ਪ੍ਰੂਫ ਇੱਕ ਹਿਸਾਬ ਦਾ ਕਹਿ ਸਕਦੇ ਫਿਰ ਆਪਾਂ।
ਹਾਂਜੀ ਬਿਲਕੁਲ ਭਾਜੀ, ਟੈਸਟਡ ਹੋਇਆ ਹੋਇਆ ਇਹ ਦਰਵਾਜ਼ਾ ਆ, ਇਹਦੇ ਤੋਂ ਗੋਲੀ ਪਾਰ ਨਹੀਂ ਹੋ ਸਕਦੀ ਬਾਰਾਂ ਤੋਂ ਬੱਤੀ ਬੋਰ ਦੀ।
ਸੋ ਬਿਲਕੁਲ ਯਾਰ, ਆਹ ਦਾ ਬੜਾ ਹੀ ਬੰਬ ਚੀਜ਼ ਹੈ ਯਾਰ। ਡਿਜ਼ਾਈਨ ਤੇ ਦੇਖੋ ਕਿੰਨਾ ਪਿਆਰਾ ਵਾ, ਬਹੁਤ ਹੀ ਲਾਜਵਾਬ ਡਿਜ਼ਾਈਨ ਆ। ਮੈਂ ਕਹਿੰਦਾ ਇੱਕ ਵਾਰੀ ਕੋਠੀ 'ਚ ਲਾਤਾ ਨਾ ਤੇ ਹਰ ਕੋਈ ਵੇਖੂਗਾ ਕਿ ਵਾਕਈ ਯਾਰ ਕੋਠੀ ਦਾ ਕੰਮ ਕਰਾਇਆ ਤੇ ਸਰਪੰਚ ਨੇ ਪੂਰੀ ਬੱਲੇ ਬੱਲੇ ਕਰਾਤੀ ਆ। ਤੇ ਜਿਹੜੇ ਸਰਪੰਚ ਭਰਾ ਵੇਖ ਰਹੇ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਹ ਭਰਾ ਦੇ ਕੋਲ ਆਜੋ ਛੇਤੀ ਛੇਤੀ, ਕਿਉਂਕਿ ਇੱਥੋਂ ਆ ਕੇ ਤੁਹਾਨੂੰ ਇਹੋ ਜਿਹੇ ਦਰਵਾਜ਼ੇ ਮਿਲਣੇ ਆ, ਪੂਰੇ ਪਿੰਡ 'ਚ ਟੌਰ ਬਣ ਜਾਣੀ ਆ ਤੁਹਾਡੀ ਕਿ ਵਾਕਈ ਸਰਪੰਚ ਨੇ ਕੋਠੀ 'ਚ ਦਰਵਾਜ਼ੇ ਲਾਏ ਆ, ਸਿਰਾ ਹੀ ਕਰਾਤਾ। ਸੋ ਬਿਲਕੁਲ ਦਰਵਾਜ਼ੇ ਹੋਰ ਵੀ ਤੁਹਾਨੂੰ ਦਿਖਾਉਣੇ ਆ ਭਾਜੀ। ਯਾਰ ਦਰਵਾਜ਼ੇ ਸਾਰੇ ਹੀ ਬੜੇ ਸੋਹਣੇ ਜੇ, ਮਜ਼ਾ ਲਿਆਤਾ ਭਾਜੀ।
ਬਿਲਕੁਲ ਭਾਜੀ, ਸਾਡੀ ਕੰਪਨੀ ਮੈਗਾ ਕਿੰਗ ਕੰਪਨੀ ਹੈਗੀ ਹੈ ਜੀ। ਇਹਦੇ ਬਹੁਤ ਹੀ ਜ਼ਿਆਦਾ ਮਾਡਲ ਹੈਗੇ ਆ, ਤੀਹ ਤੋਂ ਵੱਧ ਮਾਡਲ ਹੈ ਆਪਣੇ ਕੋਲ ਅਵੇਲੇਬਲ ਤੇ ਦੋ ਸੌ ਸੱਠ ਤੋਂ ਜ਼ਿਆਦਾ ਸਾਡੇ ਕੋਲ ਸਾਈਜ਼ ਅਵੇਲੇਬਲ ਨੇ।
ਸੋ ਬਿਲਕੁਲ ਭਾਜੀ, ਆ ਵੀ ਪੱਲਾ ਖੋਲ ਕੇ ਦਿਖਾਇਓ, ਮੈਨੂੰ ਨਾ ਮਨੋਂ ਮਤਲਬ ਬੜੀ ਖੁਸ਼ੀ ਜੀ ਹੋਈ ਯਾਰ।
ਆਹ ਆਹ ਦੇਖੋ ਭਾਜੀ, ਇਹ ਵੀ ਆਪਣਾ ਵਿੰਡੋ ਡੋਰ ਆ ਗਿਆ ਭਾਜੀ। ਇਹਦੇ ਅੰਦਰ ਵੀ ਜਾਲੀ ਹੈਗੀ ਹੈ। ਜਿਹੜਾ ਤੁਸੀਂ ਪਹਿਲਾਂ ਡੋਰ ਦੇਖਿਆ ਸੀਗਾ, ਸੇਮ ਉੱਦਾਂ ਦਾ ਹੀ ਦਰਵਾਜ਼ਾ ਆ ਭਾਜੀ। ਇਹਦੇ ਅੰਦਰ ਇਹ ਜਿਹੜੀ ਜਾਲੀ ਹੈਗੀ ਹੈ, ਰਿਮੂਵੇਬਲ ਹੈ। ਇਹਨੂੰ ਤੁਸੀਂ ਕੱਢ ਕੇ ਧੋ ਬਣਾ ਕੇ ਫੇਰ ਦੁਬਾਰਾ ਪਵਾ ਸਕਦੇ ਹੋ। ਬਾਕੀ ਤੁਸੀਂ ਲੌਕਿੰਗ ਦੀ ਗੱਲ ਕਰੋ ਤੇ ਮਲਟੀ ਲੀਵਰ ਲੌਕਿੰਗ ਸਿਸਟਮ ਹੈਗਾ ਭਾਜੀ। ਆਹ ਦੇਖੋ, ਇਹਦੀ ਸੋਲਾਂ ਪਿੰਨਾਂ, ਹਰੇਕ ਦਰਵਾਜ਼ੇ ਵਿੱਚ ਨੌਂ ਤੋਂ ਲੈ ਕੇ ਸੋਲਾਂ ਪਿੰਨਾਂ ਜੀ। ਆਹ ਤਿੰਨ, ਆਹ ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਆਹ ਇੱਕ ਉੱਪਰ ਵੀ ਹੈਗੀ। ਸੋਲਾਂ ਪਿੰਨਾਂ ਭਾਜੀ, ਸੋਲਾਂ ਪਿੰਨਾਂ।
ਸੋ ਬਿਲਕੁਲ ਭਾਜੀ ਜੀ, ਇੱਧਰ ਦਿਖਾ ਦਿਓ ਕਿ ਤੁਹਾਨੂੰ ਜਿਸ ਤਰ੍ਹਾਂ ਮੈਂ ਫਿਰ ਦੱਸ ਦਵਾਂ ਇੱਕ ਗੱਲ, ਆਹ ਸਾਰੀ ਚੀਜ਼ ਤੁਹਾਨੂੰ ਕੰਪਲੀਟ ਮਿਲਣੀ ਆ।
ਤਜੋਰੀ ਵਾਲੇ ਲੌਕ ਹੈਗੀ ਭਾਜੀ ਇਹ।
ਇਹ ਨਹੀਂ ਵੀ ਪਹਿਲੋਂ ਜਾ ਕੇ ਤੁਸੀਂ ਚੁਗਾਠ ਲਿਆਓ, ਫਿਰ ਦਰਵਾਜ਼ੇ ਲਿਆਓ, ਫਿਰ ਅਸੈਸਰੀ ਲਿਆਓ ਤੇ ਫਿਰ ਮਿਸਤਰੀ ਨੂੰ ਰੁੱਗ ਭਰ ਕੇ ਨੋਟਾਂ ਦਾ ਦਿਓ, ਉਹ ਕੰਮ ਨਹੀਂ। ਫਿਰ ਮੁੜ ਕੇ ਇਹ ਨਹੀਂ ਵੀ ਦਰਵਾਜ਼ਿਆਂ ਨੂੰ ਯਾਰ ਸਿਉਂਕ ਲੱਗ ਗਈ, ਚੁਗਾਠ ਵੀ ਗਈ ਨਾਲ ਹੀ, ਦਰਵਾਜ਼ੇ ਯਾਰ ਫੁੱਲ ਗਏ। ਜਿਸ ਤਰ੍ਹਾਂ ਮੰਨ ਲਓ ਮੌਸਮ ਦੇ ਹਿਸਾਬ ਨਾਲ ਬਰਸਾਤੀ ਮੌਸਮ ਆਉਂਦਾ ਵਾ, ਆ ਯਾਰ ਮਾੜਾ ਜਿਹਾ ਦਰਵਾਜ਼ੇ ਨੂੰ ਰੰਦਾ ਲਾ ਜਾ, ਦਰਵਾਜ਼ਾ ਲੱਗਦਾ ਪਿਆ, ਦਰਵਾਜ਼ਾ ਅੜਦਾ ਪਿਆ, ਬਾਥਰੂਮ ਦੇ ਵਿੱਚ ਦਰਵਾਜ਼ਾ ਫੁੱਲ ਗਿਆ, ਕੋਈ ਚੱਕਰ ਨਹੀਂ ਪੈਣਾ ਤੁਹਾਨੂੰ। ਤੇ ਭਾਜੀ ਬਾਥਰੂਮ ਵਾਸਤੇ ਕੋਈ ਦਰਵਾਜ਼ਾ ਸੋਹਣਾ ਜਿਹਾ ਦਿਖਾ ਦਿਓ।
ਆਹ ਦੇਖੋ ਭਾਜੀ, ਸਾਡੇ ਕੋਲ ਆਇਰਾ ਮਾਡਲ ਹੈਗਾ ਦਰਵਾਜ਼ੇ ਦਾ ਜੀ। ਅੰਦਰ ਬਾਹਰ ਸੇਮ ਡਿਜ਼ਾਈਨ, ਸ਼ੀਸ਼ੇ ਦਾ ਹੈਗਾ ਭਾਜੀ ਇਹ। ਚਾਰ ਐਮ ਐਮ ਦਾ ਟਫਨਡ ਬਾਹਰਲੇ ਪਾਸੇ ਆ, ਚਾਰ ਐਮ ਐਮ ਦਾ ਟਫਨਡ ਗਲਾਸ ਵਿੱਚ ਹੈ ਭਾਜੀ। ਆ ਵਿੱਚ ਐਲੂਮੀਨੀਅਮ ਦਾ ਡਿਜ਼ਾਈਨ ਹੈਗਾ, ਸੈਂਡਵਿਚ ਕਰਕੇ ਪਾਇਆ ਹੋਇਆ। ਜਿੰਨਾ ਮਰਜ਼ੀ ਧੋਈ ਬਣਾਈ ਜਾਓ, ਇਹਨੂੰ ਕੁਝ ਨਹੀਂ ਹੋਣਾ ਕਿਉਂਕਿ ਟਫਨਡ ਗਲਾਸ ਹੈਗਾ ਜੀ ਚਾਰ ਚਾਰ ਐਮ ਐਮ ਦਾ ਅੰਦਰ ਬਾਹਰ ਜੀ।
ਸੋ ਬਿਲਕੁਲ ਭਾਜੀ, ਇੱਕ ਵਾਰੀ ਨਾ ਕੰਪਲੀਟ ਝਾਤੀ ਮਰਾ ਦਿਓ ਸਾਰੇ ਦਰਵਾਜ਼ਿਆਂ ਦੀ, ਤੁਹਾਨੂੰ ਡਿਜ਼ਾਈਨਿੰਗ ਦਿਖਾ ਦਈਏ ਸਾਰੀ ਵੀ। ਇੱਧਰ ਵੇਖੋ, ਇੱਕ ਨੰਬਰ ਤੋਂ ਸ਼ੁਰੂ ਹੋ ਜਾਓ ਤੇ ਫਿਰ ਇੱਧਰ ਦਿਖਾ ਦਿਓ ਵੀ ਆਹ ਦੋ ਨੰਬਰ ਦਰਵਾਜ਼ਾ ਵੇਖੋ ਕਿੱਡਾ ਸੋਹਣਾ, ਕਿੱਡਾ ਬੰਬ। ਇੱਧਰ ਜਾਲੀ ਵਾਲਾ ਪੱਲਾ ਭਾਜੀ ਆਹ ਰਹਿ ਗਿਆ ਜੀ, ਆਹ ਦਿਖਾ ਦਿਓ।
ਆ ਭਾਜੀ ਸਾਡਾ ਰਾਇਲ ਟਵਿਨ ਮਾਡਲ ਹੈਗਾ ਜੀ। ਜਾਲੀ ਵਾਲਾ ਪੱਲਾ, ਦਸ ਇੰਚੀ ਚੌਖਟ ਹੈਗੀ ਹੈ ਭਾਜੀ ਇਹਦੀ। ਜਿੱਥੇ ਡਬਲ ਪਰਦੀ ਦੀ ਦੀਵਾਰ ਆਊਗੀ, ਉੱਥੇ ਇਹ ਪੱਲਾ ਲੱਗ ਸਕਦਾ ਜੀ।
ਦਸ ਇੰਚ ਚੌੜੀ ਚੌਕਟ ਹੈ, ਬਾਕੀ ਸਾਰੇ ਸਿੰਗਲ ਪੜਦੀ ਤੇ ਲੱਗ ਸਕਦੇ ਆ। ਇਹਦੇ ਵਾਸਤੇ ਦਸ ਇੰਚੀ ਦੀ ਦੀਵਾਰ ਚਾਹੀਦੀ ਭਾਜੀ। ਮੇਨ ਡੋਰ ਹੈ, ਮੇਨ ਐਂਟਰੈਂਸ ਡੋਰ ਹੈਗਾ, ਡਬਲ ਪੱਲਾ ਮਿਲੂਗਾ ਭਾਜੀ। ਅੰਦਰਲਾ ਪੱਲਾ ਸੋਲਿਡ ਹੈ, ਬਾਹਰ ਵਾਲਾ ਪੱਲਾ ਜਾਲੀ ਵਾਲਾ ਪੱਲਾ ਹੋਏਗਾ ਜੀ।
ਸੋ ਬਿਲਕੁਲ ਇੱਧਰ ਦੇਖੋ ਯਾਰ, ਹਰ ਤਰੀਕੇ ਦਾ ਕਨਸੈਪਟ ਭਾਜੀ ਤੁਹਾਡੇ ਵਾਸਤੇ ਲਿਆਏ ਆ। ਇੱਕ ਵਾਰੀ ਭਾਜੀ ਪੂਰਾ ਕੈਮਰਾ ਘੁਮਾ ਦਿਓ ਕਿ ਜਿਸ ਤਰ੍ਹਾਂ ਆ ਆ ਲੁੱਕ ਦੇਖ ਰਹੇ ਜੇ, ਟਰਕਿਸ਼ ਜੀ ਲੁੱਕ, ਜਿਸ ਤਰ੍ਹਾਂ ਨਾ ਅੰਗਰੇਜ਼ਾਂ ਵਾਲੀ ਜਿਹਨੂੰ ਕਹਿੰਦੇ, ਆਹ ਚੀਜ਼ਾਂ ਜੇ ਯਾਰ।
ਇਹ ਆਨੰਦ
ਇੱਧਰ ਵੇਖੋ ਕਿ ਬਹੁਤ ਹੀ ਫਾਈਨ ਕੁਆਲਿਟੀ ਆ। ਤੇ ਜਿਸ ਤਰ੍ਹਾਂ ਭਾਜੀ ਬਾਹਰ ਆਪਾਂ ਦੇਖ ਰਹੇ ਸੀ ਕਿ ਕਾਫੀ ਵੱਡੀ ਫੈਕਟਰੀ ਆ ਤੁਹਾਡੀ, ਉਹ ਵੀ ਜ਼ਰੂਰ ਇੱਕ ਵਾਰੀ ਮਾੜੀ ਜੀ ਨਿਗਾਹ ਕਰਾ ਦਿਓ ਸਾਨੂੰ। ਉੱਥੇ ਵੀ ਪੱਲੇ ਇੱਕ ਦੋ ਦਿਖਾ ਦਈਏ ਤੇ ਜਿਸ ਤਰ੍ਹਾਂ ਕਸਟਮਰਾਂ ਦਾ ਮਾਲ ਪਿਆ, ਉਹ ਵੀ ਜ਼ਰੂਰ ਦਿਖਾਏ।
ਜੀ ਜੀ ਬਿਲਕੁਲ ਭਾਜੀ, ਆ ਇੱਧਰ ਪਹਿਲਾਂ ਆਪਾਂ ਵਿੰਡੋ ਦਿਖਾ ਦਿੰਨੇ ਆ। ਸਾਡੇ ਕੋਲ ਐਲੂਮੀਨੀਅਮ ਵਿੰਡੋ ਹੈਗੀ ਆ ਭਾਜੀ, ਜਰਮਨ ਗ੍ਰਿਫਿਟ ਕੰਪਨੀ ਹੈਗੀ ਆ, ਉਹਦੇ 'ਚ ਸਾਰਾ ਮਾਲ ਤਿਆਰ ਹੁੰਦਾ ਭਾਜੀ। ਆਹ ਦੇਖੋ, ਇਹ ਕੇਸਮੈਂਟ ਸੀਰੀਜ਼ ਹੈਗੀ ਆ। ਇੱਧਰ ਆਪਾਂ ਗੱਲ ਕਰੀਏ, ਸਲਾਈਡਿੰਗ ਸੀਰੀਜ਼ ਵੀ ਸਾਨੂੰ ਮਿਲ ਜਾਂਦੀ ਹੈ ਭਾਜੀ। ਇਹਦੇ 'ਚ ਇਹ ਜਾਲੀ ਵਾਲਾ ਪੱਲਾ ਹੋ ਗਿਆ, ਤਿੰਨ ਟਰੈਕ 'ਚ ਹੋਊਗਾ ਭਾਜੀ, ਦੋ ਸ਼ੀਸ਼ੇ ਵਾਲੇ ਪੱਲੇ ਆ, ਟਫਨ ਗਲਾਸ ਹੋਊਗਾ। ਜਿੱਦਾਂ ਦਾ ਸਿਕਿਉਰਿਟੀ ਗਲਾਸ ਚਾਹੀਦਾ, ਟਫਨ ਗਲਾਸ ਚਾਹੀਦਾ, ਟਿੰਟਡ ਗਲਾਸ ਚਾਹੀਦਾ, ਹਰ ਤਰ੍ਹਾਂ ਦਾ ਗਲਾਸ ਮਿਲ ਜੂਗਾ ਭਾਜੀ।
ਇਹ ਭਾਜੀ ਤਕਰੀਬਨ ਨਾ ਜਿਹੜੀ ਤੁਸੀਂ ਚੀਜ਼ ਲੈ ਜੇ ਨਾ, ਇਹ ਮੈਂ ਆਪਣੇ ਜਿਹੜੇ ਵਿਊਅਰਸ ਆ ਉਹਨਾਂ ਨੂੰ ਦੱਸ ਦਵਾਂ, ਜਿਹੜੇ ਤੇ ਭਰਾ ਕੋਈ ਫੋਰਨ ਕੰਟਰੀ ਘੁੰਮੇ ਆ ਉਹਨਾਂ ਨੂੰ ਤੇ ਪਤਾ ਹੀ ਹੋਣਾ, ਤਕਰੀਬਨ ਜਿੰਨੇ ਵੀ ਚਾਰ ਸਟਾਰ ਪੰਜ ਸਟਾਰ ਹੋਟਲ ਆ ਉਹਨਾਂ ਦੇ ਵਿੱਚ ਇਹੀ ਚੀਜ਼ ਜਿਹੜੀ ਭਾਜੀ ਯੂਜ਼ ਕਰ ਰਹੇ ਆ। ਜੇ ਕਿਉਂਕਿ ਜੇ ਕੁਝ ਵੀ ਸਿੱਖਣਾ ਵਾ ਨਾ ਤੇ ਬਾਹਰਲੀਆਂ ਕੰਟਰੀਆਂ ਤੋਂ ਸਿੱਖ ਲਓ।
ਬਿਲਕੁਲ ਬਿਲਕੁਲ
ਜਿਹੜੀ ਆਪਾਂ ਚੀਜ਼ ਯੂਜ਼ ਕਰ ਰਹੇ ਆ, ਜਿਹੜੀ ਉਹ ਯੂਜ਼ ਕਰ ਰਹੇ ਆ, ਆਪਣੇ ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ ਆਉਣੀ ਆ। ਤੇ ਬੜੀ ਵਧੀਆ ਗੱਲ ਹੈ ਭਾਜੀ, ਤੁਸੀਂ ਉਹ ਚੀਜ਼ ਲੈ ਕੇ ਆਏ ਜੇ ਸਾਡੇ ਮਤਲਬ ਭੈਣ।
ਬਿਲਕੁਲ ਸਰ, ਬਿਲਕੁਲ।
ਤਾਂ ਸਰ ਇਹ ਇੱਧਰ ਵੀ ਸਾਨੂੰ ਦਿਖਾ ਦਿਓ।
ਆ ਜਾਓ। ਆਹ ਦੇਖੋ ਭਾਜੀ, ਇਹ ਸਾਡੀ ਵਿੰਡੋ ਗ੍ਰਿਫਿਟ ਕੰਪਨੀ ਦੀ ਹੈਗੀ ਹੈ, ਵਿਦ ਸਿਕਿਉਰਿਟੀ ਗ੍ਰਿਲ ਵੀ ਆਪਾਂ ਫੈਬਰੀਕੇਸ਼ਨ ਕਰਵਾ ਰਹੇ ਹਾਂ ਆਪਣੀ ਫੈਕਟਰੀ 'ਚ। ਵਿਦ ਸਿਕਿਉਰਿਟੀ ਗ੍ਰਿਲ ਮਿਲੂਗਾ ਤੁਹਾਨੂੰ। ਆ ਇਹ ਸੱਤ ਬਾਈ ਚਾਰ ਦਾ ਲੋਕੇਸ਼ ਮਾਡਲ ਆ ਗਿਆ ਭਾਜੀ, ਵਾਸ਼ਰੂਮ ਦੇ ਡੋਰ ਆ ਗਏ ਭਾਜੀ।
ਸੋ ਬਿਲਕੁਲ ਇੱਧਰ ਵੇਖੋ ਯਾਰ, ਵਾਸ਼ਰੂਮ ਦਾ ਆਹ ਦਰਵਾਜ਼ਾ ਬਹੁਤ ਸੋਹਣਾ ਯਾਰ ਡਿਜ਼ਾਈਨ ਭਾਜੀ,
ਇੱਧਰ ਦੇਖੋ ਜੀ, ਇਹ ਆਇਰਾ ਬਾਈ ਮਾਡਲ ਹੈ ਭਾਜੀ, ਆ ਵੀ ਬਹੁਤ ਹੀ ਪਿਆਰਾ ਮਾਡਲ ਹੈ ਜੀ।
ਵਾਕਈ ਭਾਜੀ ਬਹੁਤ ਸੋਹਣਾ ਦਰਵਾਜ਼ਾ। ਭਾਜੀ ਦਿਖਾਇਓ ਇੱਕ ਵਾਰੀ ਨਾ ਲਾਗੋਂ ਕਰਕੇ, ਬਹੁਤ ਹੀ ਜ਼ਿਆਦਾ ਪਿਆਰਾ ਦਰਵਾਜ਼ਾ ਜੇ, ਜਿਸ ਤਰ੍ਹਾਂ ਵਾਸ਼ਰੂਮ ਵਾਸਤੇ ਭਾਜੀ ਦਿਖਾ ਰਹੇ ਆ। ਤੇ ਬਾਕੀ ਜਿਸ ਤਰ੍ਹਾਂ ਇੱਧਰ ਵੇਖ ਰਹੇ ਆ ਦਰਵਾਜ਼ੇ, ਇਹ ਜਿਹੜੇ ਭਰਾ ਆਰਡਰ ਕਰਦੇ ਆ, ਇਹ ਉਹਨਾਂ ਦੇ ਆਰਡਰ ਆ। ਇਸ ਤਰ੍ਹਾਂ ਪੈਕਿੰਗ ਹੋ ਕੇ ਦਰਵਾਜ਼ਾ ਤੁਹਾਡੇ ਤੱਕ ਪਹੁੰਚਣਾ ਵਾ। ਐਡਰੈਸ ਇੱਕ ਵਾਰੀ ਭਾਜੀ ਦੱਸ ਦਿਓ ਜਾਂ ਕੋਈ ਨੰਬਰ ਦੱਸ ਦਿਓ ਜਿੱਥੇ ਲੋਕ ਗੱਲਬਾਤ ਕਰ ਸਕਣ ਤੁਹਾਡੇ ਨਾਲ।
ਕੰਟੈਕਟ ਨੰਬਰ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਿਹਾ ਹੋਏਗਾ। ਐਡਰੈਸ ਹੈਗਾ ਜੀ ਤਲਵਾੜਾ ਤੋਂ ਮੁਬਾਰਕਪੁਰ ਰੋਡ ਤੇ ਸਟੇਟ ਹਾਈਵੇ ਪੱਚੀ, ਤਲਵਾੜਾ ਤੋਂ ਛੇ ਕਿਲੋਮੀਟਰ ਆਣਾ ਹੈ ਜੀ।
ਸੋ ਬਿਲਕੁਲ ਜਿਹੜੇ ਵੀ ਭਰਾ ਵੀਡੀਓ ਵੇਖ ਰਹੇ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਜਿਹੜੇ ਭੈਣ ਭਰਾ ਕੋਠੀ ਬਣਾ ਰਹੇ ਆ, ਕੋਈ ਘਰ ਬਣਾ ਰਿਹਾ, ਸਾਰਿਆਂ ਦੇ ਨਾਲ ਸਾਂਝੀ ਕਰ ਦਿਓ, ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ ਕਰੋ। ਜੇਕਰ ਇਹ ਚੀਜ਼ ਤੁਹਾਨੂੰ ਨਵੀਂ ਲੱਗੀ ਆ ਵਾਕਈ ਕਿ ਯਾਰ ਕੋਈ ਚੀਜ਼ ਨਵਾਂ ਕਨਸੈਪਟ ਲੈ ਕੇ ਆਏ ਆ, ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਆ। ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਵਾਇਰਲ ਕਰੋ, ਇੱਕ ਦੂਜੇ ਭੈਣ ਭਰਾ ਦੇ ਨਾਲ ਸਾਂਝੀ ਕਰੋ। ਸੋ ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ ਜੀ।